ਪੰਜਾਬੀਓ, ਜੇ ਮਾੜਾ ਜਿਹਾ ਮਾਹੌਲ ਠੀਕ ਹੋਣ ਲੱਗਦਾ ਹੈ ਤੇ ਅਜਿਹੇ ਸਿਰ ਫਿਰੇ ਜਿਹੜੇ ਕੁਝ ਕੁ ਘਟੀਆ ਸੋਚ ਦੇ ਮਾਲਕ ਲੋਕ ਆ, ਉਹ ਫੇਰ ਖੱਲਰ ਪਾ ਜਾਂਦੇ ਆ। ਵੇਖੋ, ਪ੍ਰਵਾਸੀ ਵੱਲੋਂ ਇੱਕ ਸਰਦਾਰ ਪੱਗ ਵਾਲੇ ਸਕਿਉਰਟੀ ਗਾਰਡ ਨਾਲ ਕਿਸ ਤਰ੍ਹਾਂ ਦਾ ਬਿਹੇਵ ਕੀਤਾ ਜਾਂਦਾ ਹੈ। ਕੀ ਇਹਨੂੰ ਮਿਸਬਿਹੇਵ ਕਹੀਏ, ਕੀ ਇਹ ਕਿਹੜੀਆਂ ਹੱਦਾਂ ਹੈਗੀਆਂ। ਜਦੋਂ ਅਜਿਹੀ ਗਲਤੀ ਹੁੰਦੀ ਆ, ਉਦੋਂ ਜਿਹੜੀ ਪੰਜਾਬ ਪੁਲਿਸ ਉਹ ਕਿੱਥੇ ਗਈ ਹੁੰਦੀ ਆ? ਹੁਣ ਇਹਦੇ 'ਤੇ ਕਾਰਵਾਈ ਹੋ ਜਾਂਦੀ, ਇਸ ਤੋਂ ਅੱਗੇ ਕੋਈ ਨਾ ਬੋਲਦਾ ਤੇ ਵਧੀਆ ਭਰੱਪਾ ਜਿਹੜਾ ਉਹ ਬਣਿਆ ਰਵੇ, ਕਾਇਮ ਹੋਏ ਕਿ ਸਿਸਟਮ ਕੰਮ ਧੰਦਾ ਚੱਲੇ। ਪਰ ਇਹਦੇ 'ਤੇ ਕਿਸੇ ਨੇ ਕਾਰਵਾਈ ਨਹੀਂ ਕੀਤੀ, ਨਾ ਇਹਦੇ 'ਤੇ ਕੁਛ ਹੋਇਆ ਤੇ ਇੱਕ ਸਰਦਾਰ ਦੀ ਬੇਅਦਬੀ ਕੀਤੀ ਸ਼ਰੇਆਮ ਆਣ ਕੇ। ਹੈਂ, ਸਿਕਿਉਰਿਟੀ ਆਪਦੀ ਡਿਊਟੀ 'ਤੇ ਖੜ੍ਹਾ, ਉਹ ਬੋਲਦਾ ਨਹੀਂ, ਇਹ ਬੋਲੀ ਜਾਂਦਾ। ਨੋਟ ਕਰਕੇ ਦੇਖਿਓ, ਸੁਣੋ ਸਾਰੀ ਵੀਡੀਓ, ਸੁਣ ਕੇ ਅੱਗੇ ਸ਼ੇਅਰ ਕਰਿਓ ਜ਼ਰੂਰ। ਧੰਨਵਾਦ, ਸਤਿ ਸ੍ਰੀ ਅਕਾਲ।
ਤੈਨੂੰ ਕੱਢਿਆ, ਠੀਕ ਆ?
ਤੂੰ ਹੁਣ ਕਿਆ ਕਹਿੰਦਾ, ਕਿਆ ਪੱਟ ਲੋ ਕਿਆ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਫਿਰ ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਤੂੰ ਕਿਹਨੂੰ ਤਮੀਜ਼ ਨਾਲ ਗੱਲ ਕਰ ਰਿਹਾ?
ਤੈਨੂੰ ਕੋਈ ਗਲਤ ਬੋਲੇ?
ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਨੇ ਕੁਝ ਬੋਲਿਆ ਤੈਨੂੰ?
ਅਸੀਂ ਐਂ ਦੱਸ ਕੇ ਆ ਕੇ ਤੈਨੂੰ ਬੋਲੇ ਕੁਝ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ? ਅਸੀਂ ਗਲਤ ਬੋਲੇ ਦੱਸੋ।
ਆਪ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ। ਮੈਂ ਵਰਕਰ ਆ ਇੱਥੇ ਦਾ, ਠੀਕ ਆ?
ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ, ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਤੂੰ ਡਰਦਾ ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ।
ਹੂੰ ਹੂੰ
ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ।
ਹੂੰ।
ਤਾਂ ਚੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਮ?
ਕਿਹੜੀ ਕੰਪਨੀ ਦਾ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੂੰ ਤੂੰ ਬੈਠ ਲੈ, ਪਹਿਲਾਂ ਦੱਸ ਤੇਰੀ ਤੋਂ ਕੰਪਨੀ ਕਿਹੜੀ ਦਾ? ਕਿਹੜੀ ਕੰਪਨੀ ਦਾ? ਮੈਂ ਤੇਰੇ ਉੱਪਰ ਲੱਭ ਜਾਣਾ।
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ ਤੇ?
ਉਹ ਕੰਪਨੀ, ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਇਹ ਛੋਟੀ ਕੰਪਨੀ ਦਾ ਨਾ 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 ਕੀ ਤੇਰਾ?
ਹਾਂ, ਤੁਹਾਡੀ ਕੰਪਨੀ ਚ ਆ। ਹਾਂ, ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਨਾ ਕੀ ਤੇਰਾ? ਰਾਜ ਸਿੰਘ ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪੱਟਣਾ ਪਟ- ਪਟਾ ਦਿਓ।
ਤੇਰਾ ਤੇਰਾ ਹੁਣੇ ਪੁੱਲ ਹੁਣੇ ਪੁੱਲ ਤੇਰਾ।
ਹੈਂ?
ਰੁਕ ਜਾ,
ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ, ਤੂੰ ਵ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ। ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਂਟ ਦਾ।
ਹਾਂ, ਤੈਨੂੰ ਹੁਣ ਤੇਰੀ ਕਿਹੜੀ ਘਾਟ ਰਹਿ ਗਈ ਤੇਰੇ ਵਾਸਤੇ, ਦੱਸ ਦੇ।
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ ਹੁਣ, ਤੂੰ ਦੱਸ ਦੇ ਮੈਨੂੰ।
ਘਾਟ ਕਾਹਦੀ? ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ।
ਤੂੰ ਆਂਦਾ ਦੱਸ ਘਾਟ ਕਾਹਦੀ ਤੇਰੀ? ਚੁੱਪ ਕਰਕੇ ਬੋਲੀ, ਆਸਤੇ ਆਸਤੇ ਬੋਲੀ, ਆਸਤੇ ਜ਼ੁਬਾਨ ਕਾਨੂੰਨ ਬੋਲੀ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚੱਲੋ।
ਉੱਥੇ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚੱਲ। ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ, ਜਾਓ ਜਿਹਨੂੰ ਸੈਂਡ ਕਰਨਾ ਕਰੋ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਠੀਕ ਹੈ, ਜਾ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਹਾਲ ਕਿਆ ਦੇਖਣਾ, ਹਾਲ ਕਾਹਦਾ, ਕਿਆ ਹਾਲ ਹੈ? ਹੈਂ?
ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ ਭੈਣ ਚੋ। ਆ ਜਿਹੜੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀਏ ਬੋਲੀ ਬੋਲੀਏ, ਤੈਨੂੰ ਮੈਂ ਕਰਾਉਣਾ।
ਆ ਜਿਹਨੂੰ ਬੁਲਾਉਣਾ ਬੁਲਾਓ, ਮੈਂ ਇੱਥੇ ਬੈਠਾ ਕੇ ਦੇਖ ਜੇ ਗੱਡੀ ਦੇ ਮੂਹਰੇ ਮੈਂ ਲੰਬਾ ਨਹੀਂ ਪਿਆ।
ਤੂੰ ਚੁੱਪ ਕਰ ਜਾ। ਮੈਂ ਕਿਹਾ ਗਾਲ ਨਾ।
ਹੈਂ ਭੈਣ ਚੋ, ਲੋਕੀ ਬੇਲਚੇ ਚਲਾ ਕੇ ਆਂਦੇ, ਪੁੱਛੋ ਬੇਲਚੇ ਵਾਲੇ ਨੂੰ ਕਿੱਦਾਂ ਕੰਮ ਕਰਦੇ ਆ ਕੋਲੇ 'ਚ। ਹੈਂ ਅਫਸਰਾਂ ਨੂੰ ਬਸ ਸਾਡੇ ਘਰੇ ਚਾਰ ਬੰਦੇ ਭੇਜ ਦੇ, ਤੇਰੇ ਬਾਪ ਦਾ ਬੰਦਾ ਹੈ। ਮੈਂ ਅੱਜ ਇਹ ਨੌਕਰੀ ਛੱਡੂੰਗਾ, ਨਾਲੇ ਕੇਸ ਕਰਕੇ ਛੱਡੂੰਗਾ, ਏਦਾਂ ਕਿੱਦਾਂ ਛੱਡ ਦੂੰਗਾ। ਬੁਲਾਓ ਜਿਹਨੂੰ ਬੁਲਾਉਣਾ ਬੁਲਾਓ ਹੁਣੇ। ਮੈਂ ਬਾਈ ਕਿਸੇ ਨੂੰ ਗਾਲ ਨਹੀਂ ਕੱਢਿਆ, ਮੈਂ ਕਿਸੇ ਅਫਸਰ ਨੂੰ, ਕਿਸੇ ਸਿਕਿਉਰਿਟੀ ਗਾਰਡ ਨੂੰ ਮੈਂ ਗਾਲ ਨਹੀਂ ਕੱਢਿਆ। ਅਫ- ਆਪ ਸਰਕਾਰ ਵੀਡੀਓ ਤੁਮ ਬਣਾ ਰਿਹਾ, ਉਧਰ ਖੜੇ ਹੋ ਸਰ।
ਥੱਪੜ ਉਹਨੇ ਮਾਰਿਆ ਪਿੱਛੋਂ ਨਾ। ਇਹ ਗਲਤ ਹੈ ਤੁਹਾਡੇ ਬੰਦੇ ਦੀ ਹੈਗੇ ਬਾਈ ਥੱਪੜ ਮਾਰਨ ਵਾਲੇ ਦੀ। ਜਾਂ ਅਗਲੇ ਗਾਲ ਕੱਢੀ, ਤੁਸੀਂ ਦਿਖਾਓ ਮੂਵੀ ਮੈਂ ਦਿਖਾ ਦਿਓ ਭਾਈ ਸ਼ੱਕ ਕੱਢੀ ਜੀ।
ਅੱਛਾ, ਅਸੀਂ ਵਰਦੀਆਂ ਬਣਾ ਲਈਆਂ ਹੈ।
ਯਾਰ ਵਰਦੀ ਤੁਹਾਡੀ ਪਾੜੀ ਨਾ ਹੱਥ ਲਾਇਆ ਤੁਹਾਨੂੰ ਕਿਸੇ ਨੇ।
ਤੁਸੀਂ ਹਾਲਤ ਤਾਂ ਦੇਖ ਬੰਦੇ ਦੀ, ਆਪਾਂ ਐਵੇਂ ਮਾਰੀ ਜਾਣਾ।
ਉਹਦਾ ਵੀ ਦੇਖ ਯਾਰ, ਆ ਤੂੰ ਗਲਤ ਤਰ੍ਹਾਂ ਦਾ ਫੋਨ ਚਲਾਇਆ ਮੈਂ ਨਹੀਂ ਕਰਦਾ ਮੈਂ ਨਹੀਂ ਕਰਦਾ ਹੈਗਾ ਕਿਸੇ ਦੀ।
ਉਹਦੀ ਸਪੋਰਟ ਕਰੀ ਜਾ ਤੂੰ। ਗੱਲ ਤਾਂ ਦੇਖ, ਮੌਕਾ ਤਾਂ ਦੇਖ।
ਅਸੀਂ ਐਂ ਕਹਿੰਦੇ।
ਪਹਿਲਾਂ ਗੱਲ ਤਾਂ ਸੁਣ ਲਿਆ ਕਰੋ ਕੋਈ ਪੂਰੀ।
ਪਹਿਲਾਂ ਗੱਲ ਕਲੀਅਰ ਕਰ ਲੈਣ ਦੋ, ਫੇਰ ਦੇਖਿਓ ਜੀ।
ਆਹੋ। ਬੰਦੇ ਜ਼ਿੰਮੇਵਾਰ ਸੀਨੀਅਰ ਬੰਦੇ। ਉਹਨੇ ਆਪਣੀ ਗਾਣੀ, ਤੁਸੀਂ ਆਪਣੀ ਗਾਣੀ, ਇੱਕ ਗੱਲ ਨਹੀਂ ਬਣਨੀ।